ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਗੱਲ ਕਰਾਂਗੇ ਸੰਗਰੂਰ District court ਵਿੱਚ ਆਈਆਂ ਭਰਤੀਆਂ ਬਾਰੇ। ਇਹ ਰੈਗੂਲਰ ਭਰਤੀ ਹੈ, ਇਹਦਾ ਕੋਈ ਵੀ ਪੇਪਰ ਨਹੀਂ ਹੋਣਾਗਾ, ਸਿੱਧੀ ਡਾਇਰੈਕਟ ਇੰਟਰਵਿਊ ਹੋਊਗੀ ਤੇ ਜੋ ਵੀ ਕੈਂਡੀਡੇਟ ਹੈ ਉਹਨਾਂ ਨੂੰ ਚੰਗੇ ਲੱਗਣਗੇ ਇੰਟਰਵਿਊ ਵਿੱਚ, ਉਹਨਾਂ ਦੇ ਟਰਮ ਕੰਡੀਸ਼ਨ ਤੇ ਖਰੇ ਉਤਰਨਗੇ, ਉਹਨਾਂ ਦੀ ਜਿਹੜੀ ਸਿਲੈਕਸ਼ਨ ਹੋ ਜਾਊਗੀ। ਹੁਣ ਆਪਾਂ ਦੱਸਦੇ ਹਾਂ ਇਹਨਾਂ ਦੀ ਲਾਸਟ ਤਰੀਕ ਕੀ ਹੈ ਅਪਲਾਈ ਕਰਨ ਦੀ। ਜਿਵੇਂ ਤੁਸੀਂ ਵੇਖ ਸਕਦੇ ਹੋ ਵੀ ਇਹ ਸੱਤ ਮਾਰਚ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਫਾਰਮ ਜਿਹੜਾ ਫਿਲ ਕਰਕੇ ਭੇਜ ਦੇਣਾ ਹੈਗਾ ਸਟੂਡੈਂਟਸ ਨੇ, ਕੈਂਡੀਡੇਟ ਨੇ। ਇਹ ਦੋ ਤਰ੍ਹਾਂ ਦੀਆਂ ਪੋਸਟਾਂ ਇਹਦੇ 'ਚ, ਇੱਕ ਤਾਂ ਪ੍ਰੋਸੈਸ ਸਰਵਰ ਦੀ ਪੋਸਟ ਹੈ, ਦੂਜੀ ਹੈਗੀ ਪੀਅਨ ਦੀ ਪੋਸਟ ਹੈ। ਪ੍ਰੋਸੈਸ ਸਰਵਰ ਦੀਆਂ ਦੋ ਪੋਸਟਾਂ ਹੈਗੀਆਂ ਤੇ ਪੀਅਨ ਦੀਆਂ ਬਾਰਾਂ ਪੋਸਟਾਂ ਹੈਗੀਆਂ। ਜਿਹੜੀਆਂ ਪ੍ਰੋਸੈਸ ਸਰਵਰ ਦੀਆਂ ਪੋਸਟਾਂ ਹੈਗੀਆਂ, ਉਹ ਇੱਕ ਈ ਐਸ ਐਮ ਐਸ ਸੀ ਵਾਸਤੇ ਆ, ਇੱਕ ਪੋਸਟ ਹੈ ਜਨਰਲ ਦੀ ਇੱਕ ਆ। ਜਿਹੜੀ ਪੇ ਆ ਉਹ ਅਠਾਰਾਂ ਹਜ਼ਾਰ ਮਿਨੀਮਮ ਆ ਤੇ ਬਾਕੀ ਜਿਹੜੀ ਪੇ ਸੈਵਨਥ ਕਮਿਸ਼ਨ ਆਪਣਾ ਪੇ ਕਮਿਸ਼ਨ ਹਿਸਾਬ ਨਾਲ ਮਿਲੂਗੀ ਸੈਂਟਰ ਦੇ ਨਾਲ। ਜਿਹੜੀ ਕੁਆਲੀਫਿਕੇਸ਼ਨ ਆ ਉਹ ਘੱਟੋ ਘੱਟ ਦਸਵੀਂ ਪਾਸ ਹੋਣਾ ਚਾਹੀਦਾ ਬੰਦਾ, ਪੰਜਾਬੀ ਲੈਂਗੁਏਜ ਹੋਣੀ ਚਾਹੀਦੀ। ਉਮਰ ਜਿਹੜੀ ਕੈਟਾਗਰੀ ਆ ਉਹ ਅਠਾਰਾਂ ਤੋਂ ਪੈਂਤੀ ਸਾਲ ਹੋਣੀ ਚਾਹੀਦੀ ਉਮਰ ਦੀ। ਜੋ ਕੈਟਾਗਰੀ ਵਾਈਜ਼ ਰਿਲੈਕਸੇਸ਼ਨ ਆ ਉਹ ਮਿਲੂਗੀ ਕੈਂਡੀਡੇਟ ਨੂੰ। ਦੂਜੇ ਨੰਬਰ ਤੇ ਹੈਗੇ ਪੀਅਨ ਦੀਆਂ ਪੋਸਟਾਂ। ਇਹ ਟੋਟਲ ਹੈਗੀਆਂ ਪੰਦਰਾਂ ਪੋਸਟਾਂ ਦੀਆਂ, ਜਨਰਲ ਦੀਆਂ ਚਾਰ ਆ, ਜਨਰਲ ਵੂਮੈਨ ਦੀ ਇੱਕ ਆ, ਜਨਰਲ ਈ ਡਬਲਯੂ ਐਸ ਵੂਮੈਨ ਇੱਕ ਆ, ਸਪੋਰਟਸਮੈਨ ਜਨਰਲ ਇੱਕ ਆ, ਐਸ ਸੀ ਮਜ਼੍ਹਬੀ ਐਮ ਐਨ ਬੀ ਇੱਕ ਆ, S C M N B woman ਇੱਕ ਆ, ਐਸ ਸੀ ਐਸ ਦੋ ਆ, B C and O B C ਇੱਕ ਆ, B C O B C woman ਇੱਕ ਆ, E S M general woman ਇੱਕ ਆ, ਪੀ ਪਰਸਨਲ ਡਿਸੇਬਿਲਿਟੀ ਹੈਗੀ ਆ ਉਹ ਵੀ ਇੱਕ ਪੋਸਟ ਹੈ। ਇਹਦੇ ਵੀ ਜਿਹੜੀ ਪੇ ਸਕੇਲ ਆ ਉਹ ਸੇਮ ਹੀ ਆ ਪ੍ਰੋਸੈਸਰ ਨੂੰ, ਅਠਾਰਾਂ ਹਜ਼ਾਰ ਪੇਮੈਂਟ ਆ, ਤਨਖਾਹ ਹੈਗੀ, ਇਹ ਵੀ ਸੱਤਵੇਂ ਪੇ ਕਮਿਸ਼ਨ ਹਿਸਾਬ ਨਾਲ ਸੈਂਟਰ ਨਾਲ ਮਿਲੂਗੀ। ਇਹ ਜਿਹੜੀ ਕੁਆਲੀਫਿਕੇਸ਼ਨ ਆ ਇਹ ਤੁਸੀਂ ਅੱਠਵੀਂ ਪਾਸ ਹੋਣਾ ਚਾਹੀਦਾ ਬੰਦਾ, ਪੰਜਾਬੀ ਲੈਂਗੁਏਜ ਹੋਣੀ ਚਾਹੀਦੀ, ਉਮਰ ਜਿਹੜੀ ਹੈਗੀ ਅਠਾਰਾਂ ਤੋਂ ਪੈਂਤੀ ਸਾਲ ਉਮਰ ਹੋਣੀ ਚਾਹੀਦੀ ਹੈ। ਪਰ ਜਿਹੜੀ ਇਹ ਰਿਲੈਕਸੇਸ਼ਨ ਆ ਜਿਵੇਂ category wise S C B C ਨੂੰ ਉਵੇਂ ਮਿਲੂਗੀ। ਜਿਹੜੇ ਕੈਂਡੀਡੇਟ ਨੇ ਫਾਰਮ ਭਰਨਾ ਹੈ, ਇਹ ਨੋਟੀਫਿਕੇਸ਼ਨ ਲਾਸਟ ਤੇ ਫਾਰਮ ਹੈਗਾ ਗਾ ਦਿੱਤਾ ਹੋਇਆ ਹੈਗਾ। ਤੁਸੀਂ ਇਹਨਾਂ ਦੀ ਸਾਈਟ ਤੇ ਜਾ ਕੇ District court Sangrur ਲਿਖ ਕੇ ਉਹਨਾਂ ਤੋਂ ਰਿਕਰੂਟਮੈਂਟ ਵਿੱਚ ਜਾ ਕੇ, ਰਿਕਰੂਟਮੈਂਟ ਵਿੱਚ ਜਾ ਕੇ ਜੋਬ ਦਾ ਫਾਰਮ ਡਾਊਨਲੋਡ ਕਰ ਸਕਦੇ ਹੋ। ਜਿਹੜਾ ਇੰਟਰਵਿਊ ਦਾ ਪ੍ਰੋਸੈਸ ਆ ਉਹ ਅਲਫਾਬੈਟ ਨੇਮ ਦੇ ਹਿਸਾਬ ਨਾਲ ਹੋਊਗਾ। ਜਿਨ੍ਹਾਂ ਦੇ ਏ ਤੋਂ ਆਈ ਤੱਕ ਫਸਟ ਅੱਖਰ ਪੈਂਦਾ ਨੇਮ ਦਾ, ਉਹਨਾਂ ਦੀ ਉੱਨੀ ਤਰੀਕ ਨੂੰ, ਉੱਨੀ ਮਾਰਚ ਨੂੰ ਇੰਟਰਵਿਊ, ਜਿਹਨਾਂ ਦਾ ਜੇ ਤੋਂ ਆਰ ਤੱਕ ਉਹਨਾਂ ਦੀ ਵੀਹ ਤਰੀਕ ਨੂੰ ਆ, ਐਸ ਤੋਂ ਜ਼ੈਡ ਦੀ ਇੱਕੀ ਤਰੀਕ ਨੂੰ ਹੈਗੀ ਆ। ਸੇਮ ਹੀ ਪ੍ਰੋਸੈਸ ਸਰਵਰ ਦੀ ਪੋਸਟ ਆ, ਸੇਮ ਇੰਟਰਵਿਊ ਹੈਗੀ ਆ ਪੀਅਨ ਦੀ ਪੋਸਟ ਵਾਸਤੇ, ਸੇਮ ਡੇਟ ਹੀ। ਕੈਂਡੀਡੇਟ ਨੇ ਜੋ ਵੀ ਹੈਗਾ ਫਾਰਮ ਸੱਤ ਤਰੀਕ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਭੇਜ ਦੇਣਾ। ਜਿਹਨਾਂ ਰਿਜੈਕਟ ਹੋਣਗੇ ਉਹ ਵੀ ਇਹ ਲਿਸਟ ਪਾ ਦਿੰਦੇ ਹੁੰਦੇ ਆ ਇਹਨਾਂ ਦੀ ਸਾਈਟ ਤੇ ਹੀ।
ਆ ਜਾਂਦੇ ਫਾਰਮ ਵੇਖ ਸਕਦੇ ਆ ਵੀ ਐਪਲੀਕੇਸ਼ਨ ਦੀ ਪੋਸਟ ਕਿਸ ਵਾਸਤੇ ਤੁਸੀਂ ਅਪਲਾਈ ਕਰਨਾ ਹੈਗਾ। ਦੋ ਪਾਸਪੋਰਟ ਸਾਈਜ਼ ਤੁਹਾਨੂੰ ਰੀਸੈਂਟਲੀ ਫੋਟੋਆਂ ਚਾਹੀਦੀਆਂ ਹੈਗੀਆਂ। ਤੁਹਾਡਾ ਨੇਮ ਹੋ ਜਾਊਗਾ, ਫਾਦਰ ਨੇਮ ਜਾਂ ਹਸਬੈਂਡ ਨੇਮ ਹੋ ਜਾਊਗਾ, ਡੇਟ ਆਫ ਬਰਥ ਹੋ ਜਾਊਗੀ, ਏਜ ਤੁਹਾਡੀ ਕਿੰਨੀ ਬਣਦੀ ਆ, ਐਜੂਕੇਸ਼ਨ ਤੁਹਾਡੀ ਕਿੰਨੀ ਹੋ, ਕੈਟਾਗਰੀ ਕਿਹੜੀ ਹੈ, ਪਰਮਾਨੈਂਟ ਐਡਰੈਸ ਕਿਹੜਾ ਹੈਗਾ, ਕੋਰਸਪੋਂਡੈਂਸ ਐਡਰੈਸ ਕਿਹੜਾ ਹੈ, ਨੈਸ਼ਨੈਲਿਟੀ ਆ ਜਾਊਗੀ, ਐਕਸਪੀਰੀਅੰਸ ਜੇ ਤੁਹਾਡੇ ਕੋਲ ਹੈਗਾ ਤਾਂ, ਮੋਬਾਈਲ ਨੰਬਰ ਆ ਜਾਊਗਾ, ਸਿਗਨੇਚਰ ਕਰਕੇ ਡੇਟ ਐਂਡ ਪਲੇਸ ਲਿਖ ਕੇ ਤੁਸੀਂ ਭੇਜ ਦੇਣਾ ਗਾ। ਇਹਦੇ ਵਾਸਤੇ ਤੁਸੀਂ ਨਾਲ ਸਾਰੇ ਡਾਕੂਮੈਂਟ ਲਾ ਦਿਓ, ਜਿੰਨੇ ਵੀ ਪੜ੍ਹੇ ਸਾਰਿਆਂ ਦੇ ਫੋਟੋ ਸਟੇਟ ਨਾਲ ਸੈਲਫ ਅਟੈਸਟਡ ਕਰਕੇ ਡਾਕੂਮੈਂਟ ਲਾ ਦਿਓ, ਨਾਲ ਆਧਾਰ ਕਾਰਡ ਲਾ ਦਿਓ ਆਪਦਾ, ਦੋ ਪਾਸਪੋਰਟ ਸਾਈਜ਼, ਇੱਕ ਫਾਰਮ ਤੇ ਲਾਉਣੀ, ਇੱਕ ਨਾਲ ਪਾ ਦਿਓ ਕੋਰੀਅਰ ਦੇ ਵਿੱਚ ਤੇ ਕੋਰੀਅਰ ਕਰਾ ਦਿਓ। ਸੱਤ ਤਰੀਕ ਤੋਂ ਪਹਿਲਾਂ ਪਹਿਲਾਂ ਪਹੁੰਚ ਜੇ। ਵੱਧ ਤੋਂ ਵੱਧ ਜਣੇ ਅਪਲਾਈ ਕਰ ਦਿਓ। ਕੋਈ ਵੀ ਇਹਦਾ ਪੇਪਰ ਨਹੀਂ ਹੋਊਗਾ, ਸਿੱਧੀ ਇੰਟਰਵਿਊ ਹੋਊਗੀ। ਵੀਡੀਓ ਨੂੰ ਵੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਲਓ, ਤਾਂ ਜੋ ਜਿਨ੍ਹਾਂ ਨੂੰ ਲੋੜ ਹੈ ਨੌਕਰੀ ਦੀ, ਉਹ ਫਾਰਮ ਭਰ ਸਕਣ। ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਲਈ।